ਕਿ ਇੱਕ ਬੀਬੀ ਕੰਗਣਾ ਫਿਰਦੀ ਹੈ, ਜਿਹਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ, ਜਿਹਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ। ਦਸਤਾਰ ਦੇ ਵਿੱਚ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਅਵਾ ਉਹਨੂੰ ਪਸੰਦ ਨਹੀਂ, ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ। ਉਹਨੇ ਇੱਕ ਮੂਵੀ ਬਣਾਈ ਹੈ ਜਿਹਦੇ ਵਿੱਚ ਸਿੱਖਾਂ ਨੂੰ ਦਹਿਸ਼ਤਗਰਦ ਆਖਿਆ ਜਾ ਰਿਹਾ ਹੈ। ਜਿਹੜੀ ਫਤਿਹ ਅੱਜ ਪੰਥ ਨੇ ਬੁਲਾਈ ਹੈ, ਖਾਲਸਾ ਜੀ, ਆਨੰਦ ਬੱਝ ਗਿਆ ਹੈ। ਪੰਥਕ ਸੋਚ ਅੱਜ ਵੀ ਪੰਥ ਦੇ ਵਿੱਚ ਹੈ। ਅੱਜ ਜੋ ਏਜੰਡਾ ਜਿਹਦੇ ਕਰਕੇ ਆਪਾਂ ਇਕੱਤਰ ਹੋਏ ਆ, ਸਾਨੂੰ ਇਹ ਦੱਸਣ ਦੀ ਸਟੇਜ, ਸਾਡਾ ਜਿਹੜਾ ਹੱਕ ਹੈ ਉਹ ਆਪਾਂ ਲੈ ਰਹੇ ਹਾਂ ਕਿ ਸਾਨੂੰ ਸਾਡੇ ਨੌਜਵਾਨ, ਸਾਡੇ ਬੰਦੀ ਸਿੰਘ, ਭਾਵੇਂ ਉਹਨਾਂ ਨੂੰ 35-35 ਸਾਲ ਅੱਜ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਹੋਇਆਂ ਨੂੰ, ਭਾਵੇਂ ਸਾਡੇ ਨਵੇਂ ਬੰਦੀ ਸਿੰਘ ਨੇ ਸਣੇ ਭਾਈ ਅੰਮ੍ਰਿਤਪਾਲ ਸਿੰਘ, ਭਾਵੇਂ ਅੰਮ੍ਰਿਤਸਰ ਦੀ ਜੇਲ੍ਹ 'ਚ ਨੇ, ਪੰਜਾਬ ਦੀ ਵੱਖੋ ਵੱਖਰੀ ਜੇਲ੍ਹਾਂ 'ਚ ਨੇ, ਭਾਵੇਂ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਨੇ, ਅੱਜ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਪੰਜਾਬ ਦੀ ਸਰਕਾਰ ਤੇ ਕਾਬਜ ਉਸ ਹੁਕਮਰਾਨ ਨੂੰ, ਅੱਜ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਦਿੱਲੀ ਦੇ ਤਖਤ ਤੇ ਕਾਬਜ ਉਸ ਹੁਕਮਰਾਨ ਨੂੰ ਕਿ ਸਿੱਖ ਆਜ਼ਾਦ ਨੇ ਤੇ ਸਿੱਖਾਂ ਨੂੰ ਗੁਲਾਮੀ ਮਨਜ਼ੂਰ ਨਹੀਂ। ਅੱਜ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ। 75-76 ਦੀ ਐਮਰਜੈਂਸੀ ਲੱਗੀ, ਹਿੰਦੁਸਤਾਨ ਦੇ ਵਿੱਚ ਕਾਲੀ ਬੋਲੀ ਹਨੇਰੀ ਛਾਣ ਡਹਿ ਪਈ ਤੇ ਉਦੋਂ ਇੱਕ ਸੰਤ ਸਿਪਾਹੀ ਨੇ, ਇੱਕ ਗੁਰਬਾਣੀ ਨਾਲ ਸ਼ਿੰਗਾਰੇ ਹੋਏ ਕੌਮ ਦੇ ਹੀਰੇ ਨੇ, ਪ੍ਰਚਾਰ ਦੇ ਮੁਜੱਸਮੇ ਨੇ, ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਬੀੜਾ ਚੱਕਿਆ। ਤੇ ਉਦੋਂ ਜਦੋਂ ਇੱਧਰ ਕੋਈ ਚਿੜੀ ਖੰਭ ਨਹੀਂ ਸੀ ਮਾਰ ਸਕਦੀ ਹੁੰਦੀ, ਉਦੋਂ 36 ਨਗਰ ਕੀਰਤਨ ਇਸ ਪੰਜਾਬ ਦੀ ਧਰਤੀ ਤੇ, ਤੇ 37 ਵਾਰ ਰਾਮਲੀਲਾ ਮੈਦਾਨ, ਜੇ ਕੋਈ ਹੁਕਮਰਾਨ ਦੀ, ਦਿੱਲੀ ਦੇ ਹੁਕਮਰਾਨ ਦੀ ਹਿੱਕ ਤੇ ਚੜ੍ਹ ਕੇ ਗੋਡਾ ਧਰ ਕੇ ਪੰਜਾਬ ਦੀ ਗੱਲ ਕੀਤੀ ਤੇ ਮਾਝੇ ਦੇ ਜਰਨੈਲ ਸੰਤ ਕਰਤਾਰ ਸਿੰਘ ਨੇ ਕੀਤੀ ਹੈ। ਆ ਕਹਿੰਦੇ ਆ ਕਿ ਇੱਕ ਬੀਬੀ ਕੰਗਣਾ ਫਿਰਦੀ ਹੈ, ਜਿਹਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ, ਜਿਹਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ। ਦਸਤਾਰ ਦੇ ਵਿੱਚ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਅਵਾ ਉਹਨੂੰ ਪਸੰਦ ਨਹੀਂ, ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ। ਉਹਨੇ ਇੱਕ ਮੂਵੀ ਬਣਾਈ ਹੈ ਜਿਹਦੇ ਵਿੱਚ ਸਿੱਖਾਂ ਨੂੰ ਦਹਿਸ਼ਤਗਰਦ ਆਖਿਆ ਜਾ ਰਿਹਾ ਹੈ। ਉਹਨੇ ਮੂਵੀ ਬਣਾਈ ਹੈ ਜਿਹਦੇ ਵਿੱਚ ਸਿੱਖਾਂ ਨੂੰ ਆਤੰਕਵਾਦੀ ਆਖਿਆ ਜਾ ਰਿਹਾ ਹੈ। ਮੈਂ ਉਸ ਬੀਬੀ ਨੂੰ ਕਹਿਣਾ ਚਾਹੁੰਦਾ ਹਾਂ, ਜੋ ਲਫ਼ਜ਼ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ, 13ਵੇਂ ਮੁਖੀ ਦਮਦਮੀ ਟਕਸਾਲ, ਉਹਨਾਂ ਨੇ ਬੀਬੀ ਇੰਦਰਾ ਨੂੰ ਆਖੇ ਸੀ, ਕਿਉਂਕਿ ਮੈਂ ਵੀ ਸੰਤ ਕਰਤਾਰ ਸਿੰਘ ਦਾ ਪੋਤਰਾ ਹਾਂ, ਤੇ ਜਿਹੜੇ ਸ਼ਬਦ ਮੇਰੇ ਦਾਦੇ ਨੇ ਆਖੇ ਸੀ ਇੰਦਰਾ ਗਾਂਧੀ ਨੂੰ, ਮੈਂ ਕੰਗਣਾ ਤੈਨੂੰ ਆਖਣਾ ਚਾਹੁੰਦਾ ਹਾਂ, ਜੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕੁਰਬਾਨੀ ਨਾ ਦਿੰਦੇ ਤੇ ਇੰਦਰਾ ਵਾਂਗ ਕੰਗਣਾ ਰਣੌਤ ਤੂੰ ਵੀ ਬੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ।
ਜੇ ਤੇਰੇ 'ਚ ਜੁਰਤ ਹੈ ਤੇ ਸੰਤਾਂ ਦਾ ਸੱਚਾ ਇਤਿਹਾਸ ਸੁਣਾ ਕੇ ਦਿਖਾ। ਇਧਰੋਂ ਬੇਨਤੀ ਹੋਈ, ਆਹ ਲੀਡਰਸ਼ਿਪ ਜਿਹੜੀ ਪੰਜਾਬ ਦਾ ਘਾਣ ਕਰਦੀ ਪਈ ਹੈ, ਅੱਜ ਪੰਜਾਬ ਦੇ ਉੱਤੇ 3.5 ਲੱਖ ਕਰੋੜ ਰੁਪਏ ਦਾ ਕਰਜ਼ਾ। ਖਾਲਸਾ ਜੀ, ਕਰਜ਼ਾ ਲੈਣ ਵਾਲਿਆਂ ਨੇ ਕਰਜ਼ਾ ਨਹੀਂ ਜੇ ਲਾਹੁਣਾ, ਲਾਹੁਣਾ ਸਾਡੇ ਬੱਚਿਆਂ ਨੇ ਹੈ, ਆਉਣ ਵਾਲੀ ਪੀੜ੍ਹੀਆਂ ਨੇ ਉਹ ਕਰਜ਼ਾ ਲਾਹੁਣਾ ਹੈ। ਜੇ ਅੰਕੜਿਆਂ ਦੇ ਹਿਸਾਬ ਦੇ ਨਾਲ ਖਾਲਸਾ ਜੀ ਗੱਲ ਕਰਾਂ, ਕਹਿੰਦੇ ਆ ਕਿ 2028 ਤੱਕ 6 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ੍ਹ ਜਾਣਾ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਕਰੋੜ ਰੁਪਈਆ ਮੰਗ ਕੇ 1 ਲੱਖ ਕਰੋੜ ਰੁਪਈਆ ਹੋਰ ਤੁਹਾਡੇ ਸਿਰ ਦੇ ਉੱਤੇ ਚੜ੍ਹਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਤੁਹਾਡੀ ਇਕੋਨਮੀ ਦੀ ਪਾਲਿਸੀ ਕਿੱਥੇ ਹੈ? ਅੱਜ ਤਿੰਨ ਚੀਜ਼ਾਂ ਪੰਜਾਬ ਨੂੰ ਲੈ ਕੇ ਡੁੱਬ ਚੱਲੀਆਂ ਨੇ, ਇੱਕ ਤਾਂ ਨਸ਼ੇ, ਇੱਕ ਇੱਧਰ ਬੇਰੁਜ਼ਗਾਰੀ ਤੇ ਇੱਕ ਇੱਧਰ ਪ੍ਰਵਾਸ। ਪਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਡਾ ਜਿਹੜਾ ਕਰਜ਼ ਦਾ ਭਾਰ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਆ ਰਿਹਾ, ਉਹ ਹੈ। ਮੈਂ ਇਸ ਹੁਕਮਰਾਨ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਫ੍ਰੀ ਬੀਜ਼ ਦੇ ਕੇ, ਯਾਨੀ ਕਿ ਸਹੂਲਤਾਂ ਦੇ ਕੇ ਵੀ ਪੰਜਾਬ ਦਾ ਕਰਜ਼ਾ ਲਾਹਵਾਂਗੇ, ਲੱਥ ਗਿਆ ਤੁਹਾਡੇ ਤੋਂ? ਤੁਸੀਂ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ, ਇਸ ਸੂਬੇ ਦੇ ਲਈ ਪੀਆਰਾਂ ਲੱਗਣਗੀਆਂ, ਪੂਰੀ ਦੁਨੀਆ ਤੋਂ ਲੱਗ ਗਈਆਂ ਕਿਤੇ? ਇੱਧਰ ਸਿਰਫ ਟੈਕਸ ਬਾਹਰਲੇ ਦੇਸ਼ਾਂ ਵਰਗੇ ਲੱਗਦੇ, ਪਰ ਸਹੂਲਤਾਂ ਅਫਗਾਨਿਸਤਾਨ ਨਾਲੋਂ ਜ਼ਿਆਦੀਆਂ ਮਾੜੀਆਂ ਜੇ। ਇੱਧਰ ਲਾਗੇ ਬੰਨੇ ਲੱਗਿਆ ਤੰਬੂ ਉਹਨਾਂ ਲੋਕਾਂ ਦਾ, ਉਹਨਾਂ ਲੋਕਾਂ ਦੀ ਸਟੇਜ ਲੱਗੀ ਹੈ ਜਿਨ੍ਹਾਂ ਦਾ ਆਗੂ ਵੀ ਇੱਕ ਮਾਮੂਲੀ ਬੰਦਾ ਏ, ਜਿਨ੍ਹਾਂ ਦੇ ਹੱਥ ਦੇ ਵਿੱਚ ਖਾਲਸਾ ਜੀ ਬੇਨਤੀ ਕਰਦੇ ਆ ਝਾੜੂ ਹੈ, ਤੇ ਜਿਨ੍ਹਾਂ ਦੀ ਰਹਿਨੁਮਾਈ ਵੀ ਇੱਕ ਉਹ ਬੰਦਾ ਕਰਦਾ ਪਿਆ ਏ ਜਿਹਦੇ ਤੇ ਸ਼ਰਾਬ ਘੁਟਾਲੇ ਦੇ ਕੇਸ ਨੇ। ਪਰ ਫਕਰ ਨਾਲ ਇਹ ਗੱਲ ਮੈਂ ਅੱਜ ਇੱਧਰੋਂ ਕਹਿਣੀ ਚਾਹੁੰਦਾ ਏ ਕਿ ਇੱਕ ਸਟੇਜ ਹੋਰ ਲੱਗੀ ਹੈ ਪੰਥਕਾਂ ਦੀ, ਜਿਨ੍ਹਾਂ ਦਾ ਆਗੂ ਉਹ ਅਕਾਲ ਹੈ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਝਾੜੂ ਨਹੀਂ, ਤੇਗਾਂ ਏ, ਤੇ ਜਿਨ੍ਹਾਂ ਦੇ ਮਨਾਂ 'ਚ ਪਾਤਸ਼ਾਹੀ ਦਾਅਵਾ ਏ, ਤੇ ਉਹ ਲਾਲ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ। ਐਸਜੀਪੀਸੀ ਦੀ ਗੱਲ ਹੋਈ, 2 ਕੁ ਮਿੰਟ ਹੋਰ ਬੇਨਤੀ ਕਰਕੇ ਦਾਸ ਨੇ ਖਿਮਾ ਦਾ ਜਾਚਕ ਹੋ ਜਾਣਾ ਹੈ, ਕਿਉਂਕਿ ਸਾਰਿਆਂ ਨੇ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੀ ਗੱਲ ਕਰਨੀ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨੀ ਹੈ, ਗੁਲਾਮੋਂ ਗਲੋਂ ਲਾਹੁਣ ਦੀ ਗੁਲਾਮੀ ਨੂੰ ਉਹਦੀ ਗੱਲ ਕਰਨੀ ਹੈ। ਤੋਂ ਵੱਧ ਚੜ੍ਹ ਕੇ ਆਪਾਂ ਵੋਟਾਂ ਬਣਾਈਏ ਤੇ ਸਾਡੇ ਪਰਿਵਾਰ ਨੇ ਅਜੇ ਦੋ ਹਲਕਿਆਂ ਦੇ ਵਿੱਚ 18 ਤੋਂ 20 ਹਜ਼ਾਰ ਵੋਟਾਂ ਬਣਾ ਲਈਆਂ ਨੇ। ਵੱਧ ਚੜ੍ਹ ਕੇ ਆਪਾਂ ਆਹ ਵੋਟਾਂ ਬਣਾਈਏ, ਕਿਉਂਕਿ ਜੇ ਆਪਾਂ ਕਹਿੰਦੇ ਆ ਕਿ ਐਸਜੀਪੀਸੀ ਦੇ ਉੱਤੇ ਪ੍ਰਬੰਧ ਜਿਹੜਾ ਹੈ ਉਹ ਅੱਜ ਸਹੀ ਨਹੀਂ, ਤੇ ਫਿਰ ਆਪਾਂ ਇਸ ਇਕੱਠ ਦੇ ਵਿੱਚੋਂ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਐਸਜੀਪੀਸੀ ਦੇ ਪ੍ਰਬੰਧ ਕਿਸੇ ਦੋਖੀ ਦਾ ਨਹੀਂ ਹੋਏਗਾ, ਕਿਸੇ ਦਿੱਲੀ ਵਾਲੇ ਦੇ ਨਹੀਂ ਹੋਏਗਾ, ਕਿਸੇ ਗੈਰ ਪੰਥਕ ਦਾ ਨਹੀਂ ਹੋਏਗਾ। ਖਾਲਸਾ ਜੀ, ਜੇ ਐਸਜੀਪੀਸੀ ਤੇ ਪ੍ਰਬੰਧ ਹੋਏਗਾ ਤੇ ਅਕਾਲ ਤਖਤ ਦੇ ਵਾਰਸਾਂ ਦਾ ਹੋਏਗਾ, ਪ੍ਰਬੰਧ ਹੋਏਗਾ।
ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਏ ਕਿ ਸਾਡੇ ਨੌਜਵਾਨ ਬਾਹਰ ਦੀ ਧਰਤੀਆਂ ਤੇ ਨਾ ਜਾਣ, ਪੰਜਾਬ ਨੂੰ IT ਹੱਬ ਬਣਾਉਣਾ ਚਾਹੀਦਾ ਹੈ। ਸਾਡੇ ਇੱਧਰ ਜਦੋਂ ਕੋਈ ਬਿਮਾਰੀ ਆਉਂਦੀ ਹੈ ਤੇ ਲੋਕੀ ਧੱਕੇ ਖਾਂਦੇ ਪ੍ਰਾਈਵੇਟ ਹਸਪਤਾਲਾਂ 'ਚ, ਛਿੱਲ ਤੇ ਬੜਾ ਏ, ਜੇ ਸਰਕਾਰੀ ਹਸਪਤਾਲ ਵੇਖ ਲਈਏ ਤੇ ਪ੍ਰਬੰਧ ਨਹੀਂ। ਮੈਂ ਇਸ ਸਰਕਾਰ ਨੂੰ ਕਹਿਣਾ ਚਾਹੁੰਦਾ ਏ, ਕੀ ਹੋਇਆ ਸਾਨੂੰ? ਅਸੀਂ ਕਿਸੇ ਸੂਬੇ ਨਾਲੋਂ ਘੱਟ ਹੈ? ਕੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੀਜੀਆਈ ਨਹੀਂ ਸੀ ਹੋ ਸਕਦਾ? ਕੀ ਸਾਡੀ ਐਜੂਕੇਸ਼ਨ ਦਾ ਮਿਆਰ ਇੰਨਾ ਨੀਵਾਂ ਕਿਵੇਂ ਹੋ ਗਿਆ ਕਿ ਅੱਜ 100 ਦੇ ਵਿੱਚੋਂ 37 ਬੱਚਿਆਂ ਨੂੰ ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ? ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਇਹਨਾਂ ਕੋਲੋਂ ਕੋਈ ਪ੍ਰਬੰਧ ਹੋਣਾ ਖਾਲਸਾ ਜੀ। ਮੈਨੂੰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੋਲੋਂ ਕੋਈ ਸੁਥਰਾ ਪ੍ਰਬੰਧ ਪੰਜਾਬ ਦਾ ਨਿਕਲੇਗਾ, ਪਰ ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਖਾਲਸੇ ਦਾ ਅਸੀਂ ਆਪ ਕਰ ਲਾਂਗੇ, ਫਿਰ ਕਿਹੜੀ ਗੱਲ ਹੈ ਸਾਨੂੰ ਵੀ। ਅਸੀਂ ਕਿਹੜਾ ਰਾਜ ਨਹੀਂ ਚਲਾਏ, ਸਭ ਸੁੱਖਾਂ ਲਈ ਉੱਠੀਆਂ ਇਹੋ ਹੋ ਆਹ ਹਲੇਮੀ ਰਾਜ ਜੀਓ ਵਾਲੀ ਗੱਲ ਹੋਈ ਹੈ। ਪਿੱਛੇ ਭਾਈ ਜਸਬੀਰ ਸਿੰਘ ਜੀ ਰੋਡੇ ਨੇ ਗੱਲ ਕੀਤੀ, ਹੋਰ ਮਹਾਪੁਰਸ਼ਾਂ ਨੇ ਗੱਲ ਕੀਤੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪਰਿਵਾਰ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪਰਿਵਾਰ, ਇਹਨੂੰ ਸੰਗਤ ਹੁਕਮ ਲਾਉਂਦੀ ਹੈ ਕਿ ਪੰਥਕ ਕਾਰਜਾਂ ਦੇ ਲਈ ਤਤਪਰ ਰਹੇ। ਸੋ ਅੱਜ ਇਸ ਪੰਥਕ ਇਕੱਠ ਦੇ ਵਿੱਚ ਦਾਸ ਇਹ ਅਹਿਦ ਕਰਦਾ ਹੈ ਆਪ ਸਭ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਰਹਿੰਦੀ ਦੁਨੀਆ ਤੱਕ, ਰਹਿੰਦੇ ਸਾਹਾਂ ਤੱਕ, ਜਿੰਨੀ ਦੇਰ ਤੱਕ ਫੇਫੜਿਆਂ 'ਚ ਸਾਹ ਏ ਤੇ ਸਰੀਰ ਦੇ ਵਿੱਚ ਜਾਨ ਹੈ, ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪਰਿਵਾਰ ਪੰਥਕ ਕਾਰਜਾਂ ਦੇ ਲਈ ਹਮੇਸ਼ਾ ਤਤਪਰ ਰਹੇਗਾ। ਅਖੀਰ ਦੇ ਵਿੱਚ ਮੈਂ ਆਪ ਸਭ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਸਾਡੇ ਮਨ 'ਚ ਤਾਂ ਖਾਲਸਾ ਜੀ ਗੱਲ ਆ ਸੀ, ਮੈਂ ਮਾਫੀ ਵੀ ਮੰਗਣਾ ਚਾਹੁੰਦਾ ਕਿ ਅਸੀਂ ਪਿੰਡੋਂ ਪਿੰਡ ਆ ਕੇ ਤੁਹਾਡਾ ਧੰਨਵਾਦ ਨਹੀਂ ਕਰ ਸਕੇ, ਪਰ ਸਾਡੇ ਮਨ 'ਚ ਤਾਂ ਆਹ ਗੱਲ ਸੀ ਕਿ ਜਿਹੜਾ ਐਮਪੀ ਅਸੀਂ ਜਿਤਾਇਆ ਏ, ਉਹਦੇ ਨਾਲ ਅਸੀਂ ਜਾ ਕੇ ਤੇ ਪ੍ਰਚਾਰ ਜਿਹੜਾ ਧੰਨਵਾਦ ਕਰਾਂਗੇ, ਪਿੰਡੋਂ ਪਿੰਡੀ ਜਾਵਾਂਗੇ, ਕਿਉਂਕਿ ਅਸੀਂ ਰਿਣੀ ਆ ਤੁਹਾਡੇ। ਇਹ ਸਰੋਪਾ ਪੰਥ ਨੂੰ ਜਾਂਦਾ ਏ, ਇਹ ਸਰੋਪਾ ਖਡੂਰ ਸਾਹਿਬ ਜ਼ਿਲ੍ਹੇ ਦੇ ਸਮੂਹ ਸੰਗਤ ਨੂੰ ਜਾਂਦਾ, ਜਿਹਨੇ ਇਹ ਦਿਨ ਰਾਤ ਜਿਹੜੀ ਆ ਇੱਕ ਕੀਤੀ। ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ। ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਅਜੇ ਵੀ ਸਾਡੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਕੋਈ ਨਾ ਕੋਈ ਲਾਗਤਬਾਜ਼ੀ ਜ਼ਰੂਰ ਹੈ। ਵੇਖੋ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਜਾਲੀਏ। ਸੋ ਇੱਕ ਦੂਜੇ ਦੇ ਨਾਲ ਆਪਾਂ ਜਰਨ ਸ਼ਕਤੀ ਰੱਖੀਏ। ਕਿਉਂ? ਕਿਉਂਕਿ ਅਸੀਂ ਆਪਣੇ ਕਾਰਜ ਲਈ ਇੱਧਰ ਨਹੀਂ ਜੇ ਖੜੇ, ਅਸੀਂ ਆਪਣੇ ਪਰਿਵਾਰ ਦੇ ਕਾਰਜ ਲਈ ਨਹੀਂ ਜੇ ਖੜੇ, ਕੋਈ ਵੱਟ ਬੰਨੇ ਦੇ ਰੌਲੇ ਦੇ ਲਈ ਅਸੀਂ ਨਹੀਂ ਜੇ ਖੜੇ। ਜੇ ਅਸੀਂ ਖੜੇ ਹਾਂ ਤਾਂ ਗੁਰੂ ਗ੍ਰੰਥ, ਗੁਰੂ ਪੰਥ ਦੇ ਲਈ ਖੜੇ ਹਾਂ। ਮੈਂ ਇੱਕ ਜੈਕਾਰੇ ਦੇ ਗੂੰਜ ਦੇ ਨਾਲ ਤੁਹਾਡੇ ਸਾਰਿਆਂ ਤੋਂ ਪ੍ਰਵਾਨਗੀ ਹੱਥ ਬੰਨ੍ਹ ਕੇ ਲੈਣਾ ਚਾਹੁੰਦਾ ਹਾਂ ਕਿ ਅੱਜ ਤੋਂ ਬਾਅਦ ਸਾਡਾ ਕੋਈ ਨਿੱਜੀ ਮਫਾਦ ਨਹੀਂ ਹੋਏਗਾ ਜਿਹੜਾ ਸਾਨੂੰ ਪਾੜ ਦੇਵੇ। ਕਿਸੇ ਸਰਕਾਰ ਦੀ ਚਾਲ ਅਸੀਂ ਨਹੀਂ ਚੱਲਣ ਦੇਵਾਂਗੇ। ਸਾਡਾ ਇੱਕੋ ਨਿਸ਼ਾਨਾ ਹੋਵੇਗਾ ਤੇ ਉਹ ਹੈ ਸਿੱਖਾਂ ਦਾ ਇੱਕ ਜਿਹੜਾ ਆਜ਼ਾਦ ਹਸਤੀ ਨੂੰ ਸਥਾਪਿਤ ਕਰਕੇ ਤੇ ਆਪਣਾ ਪ੍ਰਬੰਧ ਕਾਇਮ ਕਰਨਾ ਅਤੇ ਅਸੀਂ brotherhood of all, fatherhood of one।
ਏਕ ਪਿਤਾ ਏਕਸ ਕੇ ਹਮ ਬਾਰਕ ਤੇ, ਇੱਕ ਤੇ ਗੁਰੂ ਨੂੰ ਇੱਕ ਰੱਖ ਕੇ, ਗੁਰੂ ਨੂੰ ਲੀਡਰ ਮੰਨ ਕੇ ਅਸੀਂ ਇੱਕ ਚੱਲਾਂਗੇ। ਇੱਕ ਜੈਕਾਰੇ ਨਾਲ ਮੈਂ ਪ੍ਰਵਾਨਗੀ ਲੈਣੀ ਹੈ। ਆ ਝਾੜੂ ਵਾਲਿਆਂ ਨੂੰ ਦੱਸ ਦਿਓ ਕਿ ਅਸੀਂ ਜਿਉਂਦੇ ਆਂ। ਬੋਲੇ ਸੋ ਨਿਹਾਲ।